ਬੇਟਾ ਦੱਸ ਰਿਹਾ ਕਿ ਸਵੇਰੇ ਪੰਜ ਵਜੇ ਦਾ ਕਿਤੇ ਗਿਆ ਹੋਇਆ, ਕਿੱਥੇ ਗਏ ਨੇ ਕੁਝ ਪਤਾ?
ਏਦਾਂ ਉਹਨੇ ਮੈਨੂੰ ਦੱਸਿਆ ਨਹੀਂ, ਮੈਂ ਸੁੱਤੀ ਪਈ ਸੀ, ਸੁੱਤੀ ਪਈ ਨੂੰ ਛੱਡ ਕੇ ਚਲੇ ਗਏ।
ਅੱਛਾ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਦਵਿੰਦਰਜੀਤ।
ਅਹ ਕਦੋਂ ਅਮਰੀਕਾ ਗਿਆ ਸੀ ਤੁਹਾਡਾ ਬੇਟਾ?
ਇੱਥੋਂ ਤਾਂ ਤੇਰਾਂ ਦਿਨ ਹੋਏ ਹੋਏ, ਇੱਥੋਂ ਦੋ ਮਹੀਨੇ ਹੋਏ ਗਏ ਇਹਨੂੰ ਉੱਥੋਂ ਗਾਹਾਂ, ਯਾਨੀ ਦੋ ਮਹੀਨਿਆਂ ਦੇ ਵਿੱਚ ਵਾਪਸ ਆ ਗਿਆ।
ਹੂੰ। ਪਹਿਲਾਂ ਕਿੱਥੇ ਸੀ ਬੇਟਾ ਤੁਹਾਡਾ ਬਾਹਰ?
ਦੁਬਈ 'ਚ।
ਤੇ ਦੁਬਈ ਤੋਂ ਹੀ ਅਮਰੀਕਾ ਸ਼ਿਫਟ ਹੋਏ ਸੀ?
ਹਾਂਜੀ, ਦੁਬਈ 'ਚ ਹੀ।
ਤੇ ਕਿੰਨੇ ਕੁ ਦਿਨ ਹੋਏ ਸੀਗੇ ਅਮਰੀਕਾ ਪਹੁੰਚਿਆਂ ਨੂੰ?
ਉਹਨੂੰ ਆ ਤੇਰਾਂ ਦਿਨ, ਤੇਰੀ ਦਿਨ ਰਾਤੀ ਆ ਗਿਆ ਘਰ।
ਹੂੰ।
ਹਾਂਜੀ।
ਤੇ ਲਾਸਟ ਤੁਹਾਡੇ ਬੇਟੇ ਦੇ ਨਾਲ ਜਦੋਂ ਅਮਰੀਕਾ ਦੇ ਵਿੱਚ ਤੁਹਾਡਾ ਪੁੱਤਰ ਸੀ, ਗੱਲ ਕਦੋਂ ਹੁੰਦੀ ਹੈ ਲਾਸਟ?
ਹੋਈ ਨਹੀਂ।
ਹੋਈ ਨਹੀਂ?
ਨਹੀਂ, ਹੋਈ ਨਹੀਂ।
ਪਰ ਜਦੋਂ ਡਿਪੋਰਟ ਕਰਨ ਦੇ ਹੁਕਮ ਆਏ ਆ, ਫੋਨ ਆਇਆ ਕੋਈ ਘਰ ਤੁਹਾਨੂੰ ਕਿ ਨਹੀਂ?
ਨਹੀਂ ਆਇਆ ਨਹੀਂ।
ਕੋਈ ਫੋਨ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ।
ਰਾਤੀ ਅ, ਕਿੰਨੇ ਕੁ ਵਜੇ ਉਹ ਪਹੁੰਚਿਆ ਤੁਹਾਡੇ
ਇੱਥੇ ਪਹੁੰਚਿਆ ਸਾਢੇ ਨੌ।
ਕੋਈ ਗੱਲਬਾਤ ਕੀਤੀ ਉਹਨੇ ਵੀ ਕਿਸ ਤਰ੍ਹਾਂ ਕੋਈ ਪਰੇਸ਼ਾਨੀ ਉਹਨੂੰ ਆਈ ਹੋਵੇ?
ਨਹੀਂ, ਕੋਈ ਨਹੀਂ ਕੀਤੀ ਗੱਲਬਾਤ, ਕੋਈ ਨਹੀਂ। ਨਹੀਂ, ਕੋਈ ਨਹੀਂ। ਉੱਦਾਂ ਉਹ ਪਰੇਸ਼ਾਨ ਚ ਸੀ, ਸਾਡੇ ਨਾਲ ਗੱਲ ਨਹੀਂ ਕਰਦਾ ਸੀ।
ਹੂੰ। ਕਿੰਨੀ ਏਜ ਕਿੰਨੀ ਸੀ ਬੇਟੇ ਦੀ? ਉਮਰ ਕਿੰਨੀ ਸੀ?
ਉਮਰ ਚਾਲੀ ਸਾਲਾਂ ਦਾ।
ਤੇ ਵਿਆਹ ਹੋਇਆ ਬੇਟਾ ਤੁਹਾਡਾ?
ਨਹੀਂ, ਵਿਆਹਿਆ ਨਹੀਂ।
ਤੇ ਦੁਬਈ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਦੋ ਮਹੀਨੇ ਰਿਹਾ ਉੱਥੇ, ਜਾਣੀ ਡੇਢ ਕੁ ਮਹੀਨਾ ਰਿਹਾ ਦੁਬਈ ਚ।
ਹੂੰ।
ਹਾਂਜੀ।
ਪਰ ਵੀਰ ਜੀ, ਪੈਸੇ ਕਿੰਨੇ ਕੁ ਲੱਗੇ, ਕੁਝ ਪਤਾ?
ਇਹ ਨਹੀਂ ਮੈਨੂੰ ਪਤਾ, ਉੱਥੋਂ ਦੁਬਈ 'ਚ ਹੀ ਪਤਾ ਜੋ ਉੱਥੇ ਹੋਇਆ।